ਜੀ ਮਿੱਤਰੋ, ਕੀ ਹਾਲ ਚਾਲ ਨੇ? ਸੋ ਬਾਈ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਪ੍ਰੋਟੈਕ ਬਾਰੇ ਦਿਖਾਵਾਂਗੇ ਸਾਰਾ। ਅੱਠ ਪਚਵੰਜਾ ਜਿਹੜਾ ਪ੍ਰੋਟੈਕ ਆਇਆ ਨਵਾਂ, ਵੀ ਉਹ 'ਚ ਕਿਹੜੇ ਕਿਹੜੇ ਫੀਚਰ ਨੇ ਤੇ ਕੀ ਕੀ ਚੇਂਜ ਕਰਤੇ ਕੰਪਨੀ ਨੇ। ਲਗਭਗ ਅੱਸੀ ਪਰਸੈਂਟ Tractor ਸਾਰਾ ਹੀ ਚੇਂਜ ਕਰਤਾ ਪ੍ਰੋਟੈਕ। ਤੁਹਾਨੂੰ ਦਿਖਾਉਣੇ ਆ ਫਿਰ ਸਾਰਾ, ਪੂਰੀ ਵੀਡੀਓ ਦੇਖਿਓ ਤੇ ਕੱਲੀ ਕੱਲੀ ਚੇਂਜਸ ਬਾਰੇ ਦੱਸਾਂਗੇ ਨਾ, ਕੀ ਕੀ ਫੀਚਰ ਨਵੇਂ ਐਡ ਕਰੇ ਨੇ ਉਹ ਵੀ ਦੱਸਾਂਗੇ। ਸੋ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਸਾਰੇ ਭਰਾ, ਸਬਸਕ੍ਰਾਈਬ ਤੁਸੀਂ ਕਰਦੇ ਨਹੀਂ ਹੈਗੇ, ਤੇ ਕਮੈਂਟ ਜ਼ਰੂਰ ਕਰਿਓ ਤੇ ਜਿਨ੍ਹਾਂ ਨੂੰ ਘੈਂਟ ਲੱਗਦਾ Swaraj, ਕਿਉਂਕਿ ਆਪਣੇ ਨਾਲ ਜਿਹੜੀ ਆਡੀਅੰਸ ਆ ਸਾਰੀ Swaraj ਦੀ ਜੁੜੀ ਹੋਈ ਆ। ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ ਫਿਰ ਪ੍ਰੋਟੈਕ, ਤੇ ਐਂ ਵੀ ਦੱਸਿਓ ਵੀ ਆਪਾਂ ਫਿਰ Tractor ਹੀ ਚੇਂਜ ਕਰੀਏ ਕਿ ਦੂਜੇ ਨੂੰ ਆਪਾਂ ਪਲੇਟਫਾਰਮ ਲਵਾਉਣਾ ਕਹਿੰਦੇ ਸੀ। ਮੇਰੇ ਹਿਸਾਬ ਨਾਲ Tractor ਚੇਂਜ ਕਰਨ 'ਚ ਫਾਇਦਾ, ਪਲੇਟਫਾਰਮ ਦਾ ਕੋਈ ਐਡਾ ਚੱਕਰ ਨਹੀਂ ਹੈ, ਕਿਉਂਕਿ ਹੋਰ ਵੀ ਬਹੁਤ ਚੇਂਜ ਕਰਤੇ ਕੰਪਨੀ ਨੇ Tractor ਦੇ ਵਿੱਚ। ਸਾਰੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆਪਾਂ। ਆਪਣੇ ਵਾਲੇ Tractor ਤੋਂ ਪਹਿਲਾਂ ਤੁਹਾਨੂੰ ਆਪਾਂ ਆਹ Tractor ਦਿਖਾ ਦਈਏ ਬਾਈ, ਪ੍ਰੋਟੈਕ ਜਿਹੜਾ ਨਵਾਂ ਆਇਆ, ਤੇ ਤੁਹਾਨੂੰ ਇਹ 'ਚ ਵੀ ਦੱਸਦੇ ਆ ਫੀਚਰ ਕੀ ਕੀ ਆ, ਠੀਕ ਆ। ਸੋ ਪਹਿਲੀ ਗੱਲ ਤਾਂ ਬਾਈ ਹੈਂਡ ਬ੍ਰੇਕ ਲੱਗੇ ਹੋਏ ਇਹਦੇ, ਹਨਾ। ਤੇ ਦੂਜੀ ਜਿਹੜਾ ਆਪਣੇ ਵਾਲੇ Tractor ਦੇ ਮਤਲਬ ਲੋ ਹਾਈ ਮੀਡੀਅਮ ਐ ਸਿੱਧਾ ਦੀ, ਇਹਦੇ ਆਹ ਚੀਜ਼ ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਬੈਟਰ ਆ। ਜਿਹੜਾ ਆਪਣਾ Tractor ਆਪਣਾ ਚੇਂਜ ਕਰਨ ਦਾ ਮੂਡ ਬਣ ਰਿਹਾ ਸੀ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ, ਆਹ ਚੀਜ਼ ਕਰਕੇ ਵੀ ਆਪਾਂ ਚੇਂਜ ਕਰ ਸਕਦੇ ਹਾਂ, ਕਿਉਂਕਿ ਉਹਦੇ ਗੇਅਰ 'ਚ ਦਿੱਕਤ ਆਉਂਦੀ ਹੈ ਥੋੜ੍ਹੀ ਜਿਹੀ ਬਾਈ। ਉਹ ਜਦ ਆਪਾਂ ਐਂ ਪਾਉਂਦੇ ਆ ਉਹਨਾਂ ਮਤਲਬ ਕੰਫਰਟੇਬਲ ਨਹੀਂ ਹੈਗਾ ਜਿੰਨਾ ਇਹਦੇ 'ਚ ਆ। ਇਹ ਦੇਖੋ ਹੁਣ ਮੀਡੀਅਮ ਇੱਥੇ ਹੋ ਗਿਆ, ਹਾਈ ਇੱਥੇ ਹੋ ਗਿਆ, ਲੋ ਉੱਥੇ, ਹਰੇਕ ਦੇ ਵਿੱਚ ਨਿਊਟਰਲ ਹੁੰਦਾ ਹਰੇਕ ਗੇਅਰ ਤੋਂ ਪਹਿਲਾਂ Tractor. ਤੇ ਦੂਜੀ ਗੱਲ ਇੱਕ ਤਾਂ ਇਹ ਹੋ ਗਿਆ, ਤੇ ਇਲੈਕਟ੍ਰੋਨਿਕ ਮੀਟਰ ਆ ਗਿਆ, ਮੀਟਰ 'ਚ ਬੱਤੀਆਂ ਆਉਂਦੀਆਂ ਨੇ ਬਾਈ ਇਹਦੇ 'ਚ। ਮੈਂ ਚਾਬੀ ਫੜ ਕੇ ਤੁਹਾਨੂੰ ਦਿਖਾ ਵੀ ਦਿੰਨਾ। ਕਿੰਦਰ ਇਹਦੀ ਚਾਬੀ ਲੈ ਕੇ ਆਈ ਮਾੜੀ ਇਹਦੀ ਚਾਬੀ। ਤੇ ਇਹਦੇ 'ਚ ਮੀਟਰ 'ਚ ਬੱਤੀ ਆਉਂਦੀ ਆ ਬਾਈ, ਫੋਰ ਬਾਈ ਫੋਰ ਵਾਲੀ ਵੀ ਆਉਂਦੀ ਆ, ਜਿਵੇਂ ਫੋਰ ਬਾਈ ਫੋਰ ਲੱਗਿਆ ਹੋਇਆ ਰਹਿ ਜਾਂਦਾ ਕਈ ਵਾਰ ਆਪਾਂ ਤੋਂ। ਆ ਇਹਦਾ ਫੋਰ ਬਾਈ ਫੋਰ ਵਾਲਾ ਗੇਅਰ ਆ ਗਿਆ ਮੈਨੂੰ ਲੱਗਦਾ, ਤੇ ਆਹ ਤੀ ਪਰ ਫੋਰ ਬਾਈ ਫੋਰ ਵਾਲਾ, ਤੇ ਆਹ ਕਲੱਚ ਆ ਗਿਆ ਮਗਰਲੀ ਸਾਈਡ, ਤੇ ਆਹ ਫੋਰ ਬਾਈ ਫੋਰ ਵਾਲਾ ਆ ਗਿਆ। ਲੀਵਰ ਵੀ ਇਹਦੇ ਘੈਂਟ ਕਰਤੇ ਬਾਈ, ਲੀਵਰਾਂ 'ਚ ਵੀ ਆਹ ਦੇਖੋ ਆਹ ਚੀਜ਼ ਚੇਂਜ ਕਰਤੀ ਲੀਵਰਾਂ ਦੀ। ਤੇ ਹੁਣ ਤੁਹਾਨੂੰ ਦਿਖਾਉਣੇ ਆ ਇਹਦੇ 'ਚ ਆਪਾਂ ਵੀ ਕੀ ਕੀ ਚੇਂਜ ਹੋ ਗਏ। ਵਧੀਆ ਬਣਾਤਾ, ਆਹ ਲੋਗੋ ਵੀ ਆ ਗਿਆ ਇਹਦੇ ਸਟੀਅਰਿੰਗ ਤੇ, ਬਾਹਲਾ ਘੈਂਟ ਆ ਓਏ।
ਤੇ ਬਾਕੀ ਜਿਹੜਾ ਇਹਦਾ ਕਲਰ ਹੈ, ਇਹ ਮੰਨ ਲਓ ਵੀ ਡਬਲ ਸ਼ੇਡ ਹੀ ਮੰਨ ਸਕਦੇ ਆਪਾਂ ਇਹਨੂੰ।
ਹਾਂ
ਧੁੱਪ 'ਚ ਤਾਂ ਇਹ ਹੋਰ ਹਿਸਾਬ ਨਾਲ ਚਮਕਦਾ।
ਹਾਂ ਯਾਰ, ਜਦ ਆਈ ਆਇਆ ਤੀ ਨਾ ਇਹ ਇਹ ਰੰਗ, ਇਹ ਐਂ ਲੱਗਦਾ ਸੀ ਵੀ ਯਾਰ ਕਿਆ ਕੱਢਤਾ ਇਹਨਾਂ ਨੇ Swaraj ਨੇ, ਹੁਣ ਸਾਲਾ ਜੱਚਦਾ ਪੂਰਾ।
ਹਾਂ, ਦੇਖੋ ਉੱਪਰਾਂ ਜਿਹਾ ਲੱਗਦਾ ਹੁਣ ਪੂਰੀ ਪਸੰਦ ਹੈ।
ਕਿਉਂ ਗਾਂਧੀ?
ਦੋ ਤਾਂ ਫਰੀ ਵਿਕ ਗਏ, ਦੇਖ ਲੈ, ਇੱਕ ਆਹ ਹੋਰ ਕਰਤਾ ਤਿਆਰ। ਹੂੰ, ਤਿੰਨ।
ਹਾਂ ਬਾਈ, ਪ੍ਰੋਟੈਕ ਦੋ ਵਿਕ ਗਏ ਹੁਣ। ਇਹ ਪ੍ਰੋਟੈਕ ਤਾਂ ਬੁਕਿੰਗ ਤੇ ਆ ਰਿਹਾ ਗਾਂਧੀ, ਮਿਲ ਨਹੀਂ ਰਿਹਾ ਉਹ ਪੇਦਣ ਵਾਲਿਆਂ ਨੂੰ, ਉਹਨਾਂ ਨੇ ਪ੍ਰੋਟੈਕ ਲਿਆ ਹਨਾ।
ਹੂੰ ਹੂੰ ਵਧੀਆ ਲੱਗਦਾ।
ਤੇ ਆਹ ਗੇਅਰ ਵੀ ਇਹ ਚ ਚੇਂਜ ਹੋ ਗਿਆ ਨਾ, ਪਹਿਲਾਂ ਦੂਜੇ ਚ ਲੋ ਹਾਈ ਮੀਡੀਅਮ ਦੂਜੇ ਲੋਟ ਦੀ। ਤੁਹਾਨੂੰ ਹੁਣ ਸਲਫ ਮਾਰ ਕੇ ਦਿਖਾਉਣੇ ਆ।
ਤੇ ਬਾਕੀ ਇਹ ਵੀ ਉਹਦੇ ਵਾਲਾ ਸਮਾਰਟ ਕਨੈਕਟ, ਇਹ ਚ ਫੀਚਰ ਆ ਗਿਆ, ਪਹਿਲਾਂ ਨੌ ਸੌ ਉਣਹੱਤਰ ਚ ਆਉਂਦਾ ਸੀ ਨਾ, ਉਹ ਚੀਜ਼ ਆ ਗਈ ਇਹਦੇ ਚ।
ਹਾਂ, ਪ੍ਰੋਟੈਕ ਚ ਸਮਾਰਟ ਕਨੈਕਟ ਆ ਬਾਈ ਇਹਦੇ ਚ ਫੀਚਰ।
ਹਾਂ ਹਾਂ, ਸਮਾਰਟ ਕਨੈਕਟ ਹੈ, ਇਹ ਅਟੈਚ ਹੋ ਜਾਂਦਾ ਉਹਦੇ ਨਾਲ।
ਆਹ ਦੇਖੋ,
ਸਾਊਂਡ ਕੁਆਲਿਟੀ ਦਾ ਵੀ ਫਰਕ ਹੈ
ਹਾਂ ਆਵਾਜ਼ ਵੀ ਬਹੁਤ ਘੈਂਟ ਆ, ਬਾਕੀ ਵਧੀਆ ਕੰਫਰਟੇਬਲ ਆ, ਪਲੇਟਫਾਰਮ ਵਧੀਆ ਲਾਇਆ ਹੋਇਆ, ਰੇਸ ਵੀ ਹਾਂ ਪੂਰੀ ਐਂਡ।
ਤੇ ਕੰਫਰਟੇਬਲ ਹੈ, ਰੇਸ ਪਲੇਟਫਾਰਮ ਲੈ ਪੂਰਾ ਸਿਰੇ ਆ।
ਆ ਦੇਖੋ ਹੁਣ ਨਿਊਟਰਲ ਵਾਲੀ ਬੱਤੀ ਆ ਰਹੀ ਆ ਨਾ।
ਤੇ ਬਾਕੀ ਆ ਵੀ ਬਟਨ ਬੁਟਨ ਆ ਗਏ ਸਾਰੇ ਲਿਫਟ ਵਾਲੇ,
ਗੇਅਰ ਵਾਲੀ ਵੀ ਬੱਤੀ ਆਉਂਦੀ ਇਹਦੇ ਚ। ਸਟੀਅਰਿੰਗ ਬੜਾ ਘੈਂਟ ਆ ਯਾਰ ਬਾਈ, ਘੈਂਟ ਆ ਕੰਮ ਪੂਰਾ ਐਨ ਓਕੇ ਕਰਤਾ ਇਹ ਚੋਂ। ਹੋਰ ਵੀ ਆਪਾਂ ਪੁੱਛਦੇ ਆ ਬਾਈ ਨੂੰ ਕਿਆ ਕਿਆ ਫੀਚਰ ਨੇ ਇਹਦੇ ਚ।
ਕੀ ਖੋਲਦਾ ਵੀਰੇ?
ਆਪਾਂ ਡੰਡੇ ਡੁੰਡੇ ਉਰੀ ਖਿਲਾਤੇ ਆਪਣੇ ਵਾਲੇ ਟਰੈਕਟਰ ਦੇ ਬਾਈ।
ਉਧਰ ਮੁੰਡੇ ਨੂੰ ਚਾਅ ਦੇਖ ਲੈ, ਜਾਕਟ ਪਾਈ ਫਿਰਦਾ ਭੈਣ ਚੋ।
ਹਾਂ, ਉਰੀ ਖੋਲਤੇ ਡੰਡੇ ਡੁੰਡੇ ਵੀ, ਘਰੇ ਲੈ ਆ ਕੇ ਨਹੀਂ ਉਹ ਕਰਨਾ। ਆ ਦੇਖੋ ਹੁਣ ਤੁਹਾਨੂੰ ਜਿਵੇਂ ਆਪਣਾ ਹੈਂਡ ਬ੍ਰੇਕ ਲੱਗਿਆ ਹੋਇਆ, ਉਹ ਪਾਰਕਿੰਗ ਆ ਗਈ ਤੇ ਹੁਣ ਆਪਾਂ ਹੈਂਡ ਬ੍ਰੇਕ ਆਪਣਾ ਕੱਟਤਾ, ਪਾਰਕਿੰਗ ਭੱਜ ਗਈ। ਕਈ ਵਾਰ ਪਤਾ ਨਹੀਂ ਲੱਗਦਾ ਦੀ, ਉਹ ਦੇਖੋ ਹੁਣ ਇਹ ਚ ਪਤਾ ਲੱਗਦਾ ਆ। ਤੇ ਆਹ ਫੋਰ ਵੀਲ ਫੋਰ ਵੀਲ ਵਾਲਾ ਗੇਅਰ ਆ ਜਿਹੜਾ, ਉਹ ਲੱਗ ਗਿਆ, ਉਹ ਆ ਗਿਆ ਨਿਸ਼ਾਨ ਹੁਣ ਫੋਰ ਵੀਲ ਵਾਲੇ ਗੇਅਰ ਦਾ। ਤੇ ਹੁਣ ਮੈਂ ਕੱਟ ਕੱਟਣ ਲੱਗਿਆ ਨਿਸ਼ਾਨ ਭਾਜੂ, ਦੇਖ ਉਹ ਕੱਟਤਾ। ਕਿਉਂਕਿ ਪਹਿਲਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ, ਕਈ ਵਾਰ ਬੰਦਾ ਟਰੈਕਟਰ ਚਲਾ ਰਿਹਾ ਹੁੰਦਾ ਨਾ ਵੀ ਫੋਰ ਵੀਲ ਵਾਲਾ ਆਪਣਾ ਲੀਵਰ ਲੱਗਿਆ ਹੋਇਆ ਜਾਂ ਨਹੀਂ, ਹਨਾ। ਹੁਣ ਪਤਾ ਲੱਗਦਾ। ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਬਹੁਤ ਮੈਟਰ ਕਰਦੀਆਂ ਨੇ ਬਈ ਟਰੈਕਟਰ ਦੀ ਕੁਆਲਿਟੀ 'ਚ। ਬਾਕੀ ਬੜੀ ਘੈਂਟ ਕੁਆਲਿਟੀ ਆ ਬਈ ਟਰੈਕਟਰ, ਜਾਚੇ ਬਹੁਤ ਰਿਹਾ ਉਰੋਂ। ਆਹ ਲੋਗੋ ਨੇ ਨਾ ਬਾਹਲੀ ਧੱਕ ਪਾਤੀ। ਆਹ ਲੋਗੋ ਵੀ ਆਪਾਂ ਲਿਜਾ ਕੇ ਆਪਣੇ ਵਾਲੇ ਦੇ ਸਟੀਅਰਿੰਗ ਤੇ ਲਾ ਦਾਂਗੇ, ਇਹਦੇ ਨਾਲ ਘੈਂਟ ਲੁੱਕ ਨਿਕਲਦੀ ਆ ਹਨਾ। ਪਹਿਲਾਂ ਤਾਂ ਬਣ ਗਈ ਦੀ ਪੂਰੀ ਉਹ ਸਲਾਹ, ਫਿਰ ਐਤਕੀ ਜੀਰੀ ਘੱਟ ਨਿਕਲ ਆਈ, ਫਿਰ ਤਾਂ ਕਰਕੇ ਆਪਾਂ ਥੋੜਾ ਰੋਕਤਾ ਕੰਮ। ਇਹਦੇ ਵੀ ਬਟਨ ਆ ਗਿਆ ਬਾਈ ਜੀ। ਇੱਕ ਗੱਲ ਹੋਰ, ਜਿਹੜਾ ਆਪਾਂ ਹਾਲੈਂਡ ਦੇ ਕਹਿੰਦੇ ਆ ਹੁੰਨੇ ਆ ਬਟਨ, ਉਹੀ ਬਟਨ ਇਹਦੇ ਆ। ਆਹ ਦੇਖੋ, ਇੱਥੋਂ ਸਿੱਟਤੀ ਲਿਫਟ, ਇੱਥੋਂ ਚੱਕਤੀ, ਵੀ ਆਪਾਂ ਇੱਕ ਜਗ੍ਹਾ ਤੇ ਲੀਵਰਾਂ ਤੋਂ ਸੈੱਟ ਕਰਕੇ ਜਿਵੇਂ ਰੋਟਾਵੇਟਰ ਨਾਲ ਕਣਕ ਬੀਜਣੀ ਆ ਬਾਈ, ਉਹ ਬੀ ਬਿਜਾਈ ਸਮੇਂ ਹਨਾ, ਆ ਉਦੋਂ ਬਾਅਦ ਇਹ ਤੋਂ ਹੀ ਐਡਜਸਟਮੈਂਟ ਕਰ ਸਕਦੇ ਆ ਬਟਨ ਤੋਂ। ਤੇ ਇੱਕ ਯਾਰ ਮੈਨੂੰ ਆਹ ਪੁਰਜਾ ਬੜਾ ਘੈਂਟ ਲੱਗਦਾ ਇਹਨਾਂ ਦਾ ਚਾਰਜ ਵਾਲਾ, ਆਪਣੇ ਵਾਲੇ ਦੇ ਵੀ ਹੈਗਾ। ਚਲੋ ਇਹ ਤਾਂ ਜਿਵੇਂ ਚਾਰਜ ਲਾ ਕੇ ਇੱਥੋਂ ਮੋਬਾਈਲ ਜੇਬ 'ਚ ਪਾ ਲਾ, ਉਹ ਲਾ ਕੇ ਬੜਾ ਨਜ਼ਾਰਾ ਉਹਦਾ। ਹਾਲੈਂਡ ਦੇ ਉਰੇ ਆ, ਉੱਥੋਂ ਨਾ ਤਾਂ ਜੇਬ 'ਚ ਪੈਂਦਾ ਕਿਤੋਂ ਨਾ ਕੁਛ ਹੋਰ। ਵਧੀਆ ਇਹ ਸਾਈਡ ਦੇ ਨਾਲੇ ਟੂਲ ਦੀ ਤਰ੍ਹਾਂ ਕੰਮ ਦਿੰਦਾ ਇਹ ਬਾਈ, ਵਧੀਆ। ਬਾਕੀ ਇਹ ਮੈਨੂੰ ਲੱਗਦਾ ਛੋਟੇ ਟਾਇਰਾਂ 'ਚ ਇਹ ਟਰੈਕਟਰ। ਇਹ ਕਿੰਨੇ ਦੇ ਟਾਇਰਾਂ 'ਚ ਆ? ਇਹ ਚੌਦਾਂ ਦੇ ਵਾਲਾ, ਇਹ ਚੌਦਾਂ ਦੇ 'ਚ ਵੀ ਆਉਂਦਾ, ਸੋਲਾਂ 'ਚ ਵੀ ਆਉਂਦਾ ਬਾਈ। ਤੇ ਰੰਗ ਬੜਾ ਘੈਂਟ ਇਹਦਾ, ਦੇਖੋ ਫਿਰ ਚੈੱਕ ਕਰੋ, ਓਕੇ ਰਿਪੋਰਟਾਂ ਨੇ ਪੂਰੀਆਂ। ਲਓ ਜੀ ਬਾਈ, ਅੱਜ ਸੱਤਾ ਜੀ ਦੱਸਣਗੇ।
ਮੈਂ ਕੀ ਦੱਸਾਂ ਤੈਨੂੰ,
ਹਾਂ ਦੱਸ ਕੀ ਫਰਕ ਆ?
ਫਰਕ ਤਾਂ ਇਹਦੇ 'ਚ ਇੱਕ ਤਾਂ ਨਾ ਨਾ ਤੈਨੂੰ ਮੈਂ ਦੱਸਦਾ, ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਦਾ ਓਏ, ਐਡਜਸਟਮੈਂਟਾਂ ਛੱਡ।
ਇਹ ਤਾਂ ਮੇਰੀ ਰੀਲ ਦੇਖ ਲਈ ਹੋਣੀ ਤੈਨੇ। ਇੱਕ ਤਾਂ ਬਾਈ ਆਹ ਚੇਂਜ ਕਰਤੀ, ਦੇਖੋ ਲਿੰਕਾਂ 'ਚ ਐਡਜਸਟਮੈਂਟ ਕਰਤੀ ਹਨਾ। ਹਾਂ
ਇੱਕ ਤਾਂ ਜਿਹੜੀ ਇਹਦੀਆਂ ਲਿੰਕਾਂ ਨੇ, ਆਪਾਂ ਕਰਦੇ ਹੁੰਦੇ ਜੱਟ ਭਾਈਆਂ ਵਾਲੀ ਗੱਲ, ਇਹਦੀਆਂ ਲਿੰਕਾਂ ਉਹਦੇ ਨਾਲ ਮਜ਼ਬੂਤ ਨੇ, ਪਹਿਲੀ ਗੱਲ।
ਹਾਂ ਹਾਂ, ਮਜ਼ਬੂਤ ਵੀ ਨੇ। ਹਾਂ ਹਾਂ
ਔਰ ਇਹਦੇ 'ਚ ਐਡਜਸਟਮੈਂਟ ਦੇਤੀ, ਭਾਰੀ ਚੀਜ਼ ਚਕਾਉਣੀ ਆ ਆਪਾਂ ਮੂਹਰੇ ਪਾ ਸਕਦੇ ਆ ਇਹਨੂੰ, ਕਪੈਸਿਟੀ ਵੱਧ ਜਾਂਦੀ ਹੈ ਇਹ ਚੀਜ਼ ਨਾਲ।
ਹਾਂ ਹਾਂ, ਉਹੀ ਗੱਲ ਆ, ਉੱਚੀ ਉੱਚੀ ਨੀਵੀਂ ਵੀ ਹੁੰਦੀ ਆ ਉਹਦੇ ਨਾਲ।
ਆਦਾ ਚੱਲ ਇਹਦਾ ਆਹੋ, ਆਹ ਤਾਂ ਪਹਿਲੇ ਦੇ ਵੀ ਆਉਂਦਾ ਸੀ।
ਆਉਂਦਾ ਤਾਂ ਸਹੀ ਤੀ ਵੀ ਇਹ ਸਹੀ ਜਿਹਾ ਕਰਤਾ।
ਹਾਂ, ਜਾਣੀ ਇਹਦੇ ਜੂ ਲੱਗਦਾ ਕਰਤਾ ਯਾਰ, ਉਹਦੇ ਜੂ ਨਹੀਂ ਤੀ ਲੱਗਦਾ ਹੈਗਾ, ਮੇਨ ਗੱਲ।
ਹੂੰ ਹੂੰ
ਇੱਕ ਆ ਵੀ ਆਪਣੇ ਵਾਲੇ ਤੇ ਹੈ ਨਹੀਂ।
ਆ ਡੰਡਾ ਬਾਈ ਉਰੇ ਉਹ ਟੰਗਦਾ ਕਰਤਾ ਇਹਨਾਂ ਨੇ।
ਹਾਂ,
ਤੇ ਇੱਕ ਹੁੱਕ 'ਚ ਐਡਜਸਟਮੈਂਟ ਦੇਤੀ, ਹੁੱਕ 'ਚ ਦੋ ਸੁਰਾਖ ਦੇਤੇ ਵੀ ਇੱਧਰ ਵੀ ਇੱਧਰ ਵੀ।
ਦੋ ਸੂਤ ਭਰ ਵੀ ਉਧਰ ਕਰ ਸਕਦੇ ਆ, ਮਾੜੀ ਮੋਟੀ ਵੀ ਚੱਕ ਸਕਦੇ ਆ, ਮਾੜੀ ਮੋਟੀ ਨੀਚੇ ਵੀ ਕਰ ਸਕਦੇ ਆ।
ਹਾਂ, ਤੇ ਇੱਕ ਡਿਸਟ੍ਰੀਬਿਊਟਰ 'ਚ ਵੀ ਸੱਤੇ ਚੇਂਜ ਦੇਤਾ, ਦੱਸ ਕੀ ਆ?
ਕਿਵੇਂ?
ਡਿਸਟ੍ਰੀਬਿਊਟਰ ਹੁਣ ਜੇ ਆਪਾਂ ਕੱਲਾ ਚਲਾਉਣਾ, ਇੱਥੋਂ ਆਹ ਬੰਦ ਕਰਕੇ, ਇੱਥੋਂ ਘੁਮਾ ਕੇ ਨਾ ਬੰਦ ਕਰਕੇ ਸਿੰਗਲ ਸਿੰਗਲ ਡਿਸਟ੍ਰੀਬਿਊਟਰ ਯੂਜ਼ ਕਰ ਸਕਦੇ ਮੈਂ।
ਆਹੋ, ਜਿਵੇਂ ਇਕੱਲਾ ਟਰਾਲੀ ਦਾ ਕੰਮ ਲੈਣਾ। ਹਾਂ, ਤੇ ਆਹ ਜਿਹੜਾ ਗੇਅਰ ਆ ਇਹਦਾ,
ਠੀਕ ਆ। ਪੀਟੀਓ ਵੀ ਤਿੰਨ ਤਰ੍ਹਾਂ ਦੀ ਕਹਿੰਦਾ ਸੀ ਉਹ, ਪਤਾ ਨਹੀਂ ਕਿਵੇਂ।
ਤੈਨੂੰ ਮੈਂ ਦੱਸਦਾ, ਇਹ ਜਿਵੇਂ ਜੌਂਡੀਅਰ ਦੇ ਨਹੀਂ ਆਉਂਦੀ ਹਾਈ ਪੀਟੀਓ, ਲੋ ਪੀਟੀਓ, ਇੱਕ ਤਾਂ ਉਹ ਆ ਗਈ ਤੇ ਗੇਅਰਾਂ 'ਚ ਆ ਗਈ, ਰਿਵਰਸ ਆ ਗਈ, ਇਹ ਤਿੰਨ ਤਰ੍ਹਾਂ ਦੀ ਹੋ ਗਈ ਬਸ।
ਹਾਂ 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 ਹਾਂ
ਇਹ ਜਾਣੀ ਪੰਜ ਸੌ ਚਾਲੀ ਨਾਰਮਲ ਵੀ ਕਰ ਸਕਦੇ ਆ, ਇਕਨੋਮੀ ਵੀ ਕਰ ਸਕਦਾ।
ਆ ਵੀ ਆ ਵੀ ਚੇਂਜ ਕਰਤੇ ਇਹ,
ਇਹ ਤਾਂ ਚੱਲ ਹੁਣ ਇਹਦਾ ਜਿਹੜਾ ਸਾਰਾ ਟਰਾਂਸਮਿਸ਼ਨ ਆ, ਇਹ ਤਾਂ
ਨੌ ਸੌ ਉਣਹੱਤਰ ਆਰ ਉਹਦੇ ਵਾਲੇ ਕਰਤੇ ਇਹ ਕਹਿੰਦੇ ਵਿੱਚ।
ਉਹ ਇਹ ਤਾਂ ਜਿਹੜਾ ਸਾਰਾ ਟਰਾਂਸਮਿਸ਼ਨ ਆ, ਇਹਦਾ ਸਾਰਾ ਹੀ ਚੇਂਜ ਆ ਯਾਰ।
ਹਾਂ
ਮਗਰਲੀ ਹਾਂਡੀ ਤੋਂ ਲਾ ਕੇ ਸਾਰਾ ਆਹ ਆਪਣਾ ਲੈਦਰਾਂ ਲੂਦਰਾਂ ਵਾਲਾ ਸਿਸਟਮ ਸਾਰਾ ਮਤਲਬ ਇਹਦਾ ਚੇਂਜ ਆ। ਇਹਦਾ ਦੂਏ ਟਰੈਕਟਰ ਵਾਲਾ ਹੈਂਡ ਬ੍ਰੇਕ ਲਾ ਤੇ ਇੱਕ ਇਹਦੇ, ਜਿਹੜਾ ਪਹਿਲਾਂ ਦੂਏ ਦੇ ਕੀਲੀ ਲਾਉਣੀ ਪੈਂਦੀ ਸੀ ਉੱਥੇ, ਉਹ ਹੈਂਡ ਬ੍ਰੇਕ ਲਾਤੇ।
ਹੂੰ ਹਾਂ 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 ਉਹੀ ਤਾਂ ਗੱਲ ਆ।
ਤੇ ਬਾਕੀ ਜਿਹੜੇ ਗੇਅਰ ਨੇ ਉਹ ਨੌ ਸੌ ਉਣਹੱਤਰ ਔਰ ਨੌ ਸੌ ਤਰੇਹਠ ਵਾਲੇ ਨੇ, ਮਤਲਬ ਉਵੇਂ ਪੈਂਦੇ ਨੇ।
ਹਾਂ, ਡਿਊਲ ਸ਼ੇਡ ਕਲਰ ਆ, ਦੇਖੋ ਦਿਨ ਚ ਤਾਂ ਕਲਰ ਕਿਵੇਂ ਲੱਗਦਾ ਬਈ।
ਜਿਹੜਾ ਜਿਹੜਾ ਲੀਵਰ ਨੇ ਲੀਵਰ ਚੇਂਜ ਕਰਤੇ, ਠੀਕ ਆ।
ਹਾਂ,
ਮੈਨੂੰ ਸੀਟ ਦੀ ਵੀ ਐਡਜਸਟਮੈਂਟ ਲੱਗਦਾ, ਸੀਟ ਵੀ ਥੋੜੀ ਉੱਚੀ ਆ, ਸੀਟ ਵੀ ਉੱਚੀ ਆ ਤੇ ਸਟੀਅਰਿੰਗ ਵੀ ਉੱਚਾ ਉਹਦੇ ਨਾਲੋਂ, ਕੰਫਰਟੇਬਲ ਜ਼ਿਆਦਾ ਹੋਊਗਾ।
ਸੀਟ ਚੇਂਜ ਆ। ਹੂੰ ਤੇ ਇਹ ਵੀ ਸਮਾਰਟ ਕਨੈਕਟ ਆ। ਸਮਾਰਟ ਕਨੈਕਟ ਚ ਐ ਹੁੰਦਾ ਬਈ, ਆਪਣੀ ਐ ਐਪ ਨਾਲ ਕਨੈਕਟ ਹੋ ਕੇ ਟਰੈਕਟਰ ਆਪਾਂ ਨੂੰ ਸਾਰਾ ਦੱਸਦਾ ਰੈਕਡ।
ਇਹਦਾ ਹੁਣ ਸਾਰਿਆਂ 'ਚ ਆਉਂਦਾ ਇਹਦਾ 'ਚ ਅੱਠ ਸੌ ਪਚਵੰਜਾ। ਆਰੇ ਜਿਵੇਂ ਮੈਂ ਤੈਨੂੰ ਕਹਿੰਦਾ ਸੀ ਸੱਤ ਸੌ ਚੁਤਾਲੀ ਦੇ, ਮੈਂ ਤੈਨੂੰ ਦੱਸਿਆ ਨਹੀਂ ਵੀ ਇੱਕ ਫਿਲਟਰ ਇਹਦੇ ਵੀ ਇੱਕੇ ਆਉਂਦਾ ਭਾਈ।
ਹਾਂ, ਆਪਣੇ ਵਾਲੇ ਦੇ ਦੋ ਨੇ।
ਅੱਠ ਸੌ ਪਚਵੰਜਾ ਆਪਣੇ ਵਾਲੇ ਦੇ ਦੋ ਨੇ। ਹਾਂ, ਤੇ
ਹੂੰ ਤੇ ਟਾਇਰਾਂ ਦੀ ਵੀ ਇਹਦੀ ਐਡਜਸਟਮੈਂਟ ਹੋ ਜਾਂਦੀ ਹੈ ਵੀ ਰਿਮਾਂ ਦੀ ਵੀ ਤਿੰਨ ਤਿੰਨ ਤਰ੍ਹਾਂ ਦੇ ਹੋ ਜਾਂਦੇ। ਗ੍ਰਾਮੇ ਵਾਲੇ ਤੇ ਨੇ, ਉਹ ਕਹਿੰਦਾ ਛਪੰਜਾ ਇੰਚ ਤੇ ਸੱਠ ਇੰਚ ਤੇ ਕਿੰਨੇ ਤੇ ਹੁੰਦਾ ਉਹ ਉਹ ਸਾਰਿਆਂ ਤੇ ਹੋ ਜਾਂਦਾ।
ਗ੍ਰਾਮ ਇਹ ਜਿਹੜੇ ਹੁਣ ਚੱਲਦੇ, ਜਿਹੜਾ ਹੁਣ ਜਿਵੇਂ ਹੁਣ ਇਹ ਐਜ਼ it is ਆਉਂਦਾ, ਇਹਨੂੰ ਆਪਾਂ ਤੀਹ ਇੰਚ ਗ੍ਰਾਮੇ ਤੇ ਚਲਾ ਸਕਦੇ ਹਾਂ ਇੱਕਣੇ।
ਹਾਂ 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 ਹਾਂ
ਜੇ ਆਪਾਂ ਨੇ ਸਤਾਈ ਇੰਚ ਵਾਲੀ ਤੇ ਚਲਾਉਣੇ ਨੇ, ਫਿਰ ਆਹ ਟਾਇਰ ਨੇ ਜਿਹੜੇ ਇਹ ਅੰਦਰ ਕਰਕੇ ਪਾਉਣੇ ਪੈਂਦੇ ਨੇ, ਠੀਕ ਆ।
ਹੂੰ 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 ਉਹੀ ਤਾਂ ਗੱਲ ਹੈ। ਇਹ ਹੁਣ ਕਿੰਨੇ ਦੇ ਟਾਇਰਾਂ 'ਚ?
ਤੇ ਮਗਰਲੇ ਦਾ ਫਿਰ ਬਦਲਣੀ ਪੈਂਦੇ ਨੇ।
ਸੋਲਾਂ ਦੇ ਚ।
ਤੇ ਡਿਫੈਂਸ ਲੌਕ ਆ ਗਏ ਇੱਕ ਇਹਦੇ, ਮਤਲਬ ਚਾਰੇ ਟਾਇਰ ਇਕੱਠੇ ਜ਼ੋਰ ਮਾਰਦੇ ਨੇ ਜਿਹੜੇ, ਜਿਵੇਂ ਇੱਕ ਟਾਇਰ ਰੋਕਣਾ ਨਾ, ਆਪਣੇ ਵਾਲੇ ਤੇ ਹੈ ਨਹੀਂ।
ਡਿਫੈਂਸ ਲੋਕ ਕਿਵੇਂ? ਹਾਂ ਹਾਂ, ਉਹ ਤਾਂ ਪਹਿਲਾਂ ਹੈ ਨਹੀਂ ਸੀ ਉਹਦੇ। ਠੀਕ ਹੈ, ਠੀਕ ਹੈ।
ਹੂੰ
ਤੇ ਬਾਕੀ ਬਾਈ ਇਹਦੀ ਜਿਹੜੀ ਹੁਣ ਆਪਣਾ ਸਰਵਿਸ ਆ, ਉਹ ਵੀ ਪੰਜ ਸੌ ਘੰਟੇ ਤੇ ਹੁੰਦੀ ਆ। ਆਹ ਫਿਲਟਰ ਚੇਂਜ ਕਰਤੇ ਇਹਦੇ ਪਹਿਲਾਂ ਵਾਲੇ ਨਾਲੋਂ।
ਤੇ ਜਿਹੜੇ ਆ ਲੋਗੋ ਨੇ, ਲੋਗੋ ਚੇਂਜ ਕਰਤੇ, ਦੇਖ ਆਹ ਲੋਗੋ ਵਧੀਆ ਬਣਾਤੇ।
ਹਾਂ, ਲੋਗੋ ਤਾਂ ਬੜਾ ਜ਼ਬਰਦਸਤ ਬਣਾਤਾ।
ਤੇ ਮੇਨ ਗੱਲ ਆ ਵੀ ਪਲੇਟਫਾਰਮ ਚੇਂਜ ਕਰਤਾ ਇਹਦਾ।
ਹਾਂ, ਤੇ ਇੱਕ ਇਹਦੀ ਸੈਲਫ ਵੀ ਛੋਟੀ ਕਰਤੀ, ਮਤਲਬ ਦੂਜੇ ਨਾਲੋਂ ਰਾਉਂਡ ਘੱਟ ਲੈਂਦੀ ਆ।
ਹਾਂ, ਤੇ ਇੱਕ ਗੱਲ ਹੋਰ ਆ, ਜਾਨੀ ਚੱਲ ਹੁਣ ਕੰਪਨੀ ਨੇ ਇੰਨੀਆਂ ਸੋਧਾਂ ਕਰਤੀਆਂ, ਇੱਕ ਚੀਜ਼ ਹੋਰ ਚਾਹੀਦੀ ਤੀ।
ਹੂੰ ਉਧਰ ਆ ਜਾ, ਉਹ ਦੂਏ ਤੇ ਬਣਾਉਣੇ ਨੇ, ਇੱਧਰ ਹਨੇਰਾ ਪੈਂਦਾ।
ਤੈਨੂੰ ਮੈਂ ਦੱਸਦਾ ਕਿੱਥੇ ਹੋਰ ਖੜਾ ਨੇ, ਉਹ ਟੂ ਵੀਲ ਆ।
ਉਹ ਖੜਾ ਉਹਦੇ ਪਰ ਟੂ ਵੀਲ। ਚੱਲ ਟੂ ਵੀਲ ਵੀ ਦਿਖਾ ਦਿੰਨੇ ਆ। ਟੂ ਵੀਲ ਦੇ ਵੀ ਪਲੇਟਫਾਰਮ ਚੇਂਜ ਕਰਿਆ ਹੋਇਆ।
ਹਾਂ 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 ਉਹ ਸਾਰੇ ਹੀ ਬਸ ਇਹ ਫੋਰ ਵੀਲ ਆ, ਉਹ ਟੂ ਵੀਲ ਆ।
ਕੰਮ ਬਸ ਠੀਕ ਹੈ, ਠੀਕ ਹੈ। ਬਾਕੀ ਯਾਰ ਬਹੁਤ ਜ਼ਿਆਦਾ ਚੇਂਜ ਨੇ ਟਰੈਕਟਰ 'ਚ, ਕਈ ਬੰਦੇ ਨੂੰ ਐ ਲੱਗਦਾ ਵੀ ਇਕੱਲਾ ਪਲੇਟਫਾਰਮ ਹੀ ਚੇਂਜ ਆ। ਉਧਰ ਦੇਖੋ, ਕਲਰ ਦਾ ਫਰਕ ਦੇਖ ਸਕਦੇ ਹੋ ਤੁਸੀਂ। ਕਲਰ ਦਾ ਯਾਰ ਵੀਡੀਓ 'ਚ ਥੋੜਾ ਹੀ ਲੱਗਦਾ ਹਨਾ ਫਰਕ।
ਵੀਡੀਓ 'ਚ ਨਹੀਂ ਇੰਨਾ ਪਤਾ ਲੱਗਦਾ ਹੈਗਾ।
ਹੂੰ ਆਹ ਦੇਖੋ, ਇਹ ਆ ਗਿਆ ਆਪਣੇ ਦੂਜੇ ਸੈਂਪਲ, ਤੇ ਇੱਧਰ ਆ ਗਿਆ ਟੂ ਵੀਲ ਪ੍ਰੋਟੈਕ।
ਮੈਂ ਤੈਨੂੰ ਚਾਹ ਵੀ ਬਣਾ ਜਦ ਦਾ ਯਾਨੀ ਫੋਰ ਵੀਲ ਆ ਜਿਆਦੇ, ਜਿਹੜਾ ਬ- ਉੱਚਾ ਪਲੇਟਫਾਰਮ ਹੈ ਇਹਦੇ ਤੇ ਫੋਰ ਵੀਲ ਜ਼ਿਆਦਾ ਸੋਹਣਾ ਲੱਗਦਾ।
ਹਾਂ, ਫੋਰ ਵੀਲ ਬਸ ਉਹੀ ਆ ਨਾ ਵੀ ਜਿਵੇਂ ਇਹਦੇ ਟਾਇਰ ਮੂਹਰਲੇ ਆਪਾਂ ਨੂੰ ਦੂਜੇ ਚੇਂਜ ਕਰਨੇ ਪਿਆ ਕਰਨਗੇ, ਜਿਵੇਂ ਹਾਲੈਂਡ ਦੇ ਵੱਡੇ।
ਹਾਂ, ਜਿਵੇਂ ਹਜ਼ਾਰ ਸੋਲਾਂ ਦੇ ਪਾਏ ਵੇ ਨੇ, ਫਿਰ ਸਹੀ ਹੋ ਜਾਊਗਾ।
ਹਾਂ, ਫਿਰ ਹੱਥ ਲੱਗਿਆ ਕਰੂ।
ਆਹ ਆਹ ਦੇਖ, ਆਹ ਦੇਖ ਤੇ ਕੀ ਜਿਹੜਾ ਇਹਦਾ ਆਹ ਜੈਕ ਆ, ਇਹ ਵੀ ਵਧੀਆ ਲਾਤਾ।
ਹੂੰ ਹੂੰ ਹੂੰ
ਮਤਲਬ ਜਿਹੜਾ ਦੋਏ ਪਾਸੇ ਨੂੰ ਖੁੱਲਦਾ ਉਹ ਜੈਕ ਆ। ਆਹ ਹਿੱਸਾ ਵੀ ਮੋਟਾ ਜਿਹੜਾ ਆਪਣਾ ਪਹਿਲਾਂ ਟੂ ਵੀਲ ਤੀ ਉਹਦੇ ਨਾਲੋਂ।
ਹੂੰ ਉਹੀ ਤਾਂ ਗੱਲ ਆ। ਬਾਕੀ ਬਾਈ ਪਲੇਟਫਾਰਮ ਪੂਰਾ ਐ ਆ ਵੀ ਕੰਫਰਟੇਬਲ ਆ, ਜਿਵੇਂ ਆਪਾਂ ਬਾਹਰੋਂ ਲਵਾਉਂਦੇ ਉਹ ਬਾਹਲਾ ਵੱਡਾ ਲਾ ਦਿੰਦੇ ਨੇ ਇੱਧਰ ਨੂੰ ਐਂਡਾ ਜਿਹਾ ਕਰਕੇ, ਉਹ ਚੀਜ਼ ਦਾ ਸਿਸਟਮ ਨਹੀਂ ਹੈਗਾ ਹੁਣ।
ਹੂੰ।
ਤੇ ਬਾਕੀ
ਤੇ ਬਾਈ ਤੁਹਾਨੂੰ ਇੱਕ ਅੱਜ ਗੱਲ ਦੱਸਦੇ ਆਂ ਅਸੀਂ, ਇੱਧਰ ਨੂੰ ਮਾਰ ਮਾੜਾ ਜਿਹਾ ਕੈਮਰਾ।
ਹਾਂ ਹਾਂ ਹਾਂ
ਜਿਹੜਾ ਪਹਿਲਾ ਫੋਰ ਵੀਲ ਟਰੈਕਟਰ ਆਉਂਦਾ ਸੀਗਾ, ਮੰਨ ਕੇ ਚਲੋ ਬਿਨਾਂ ਪਲੇਟਫਾਰਮ ਵਾਲਾ, ਉਹ ਪਲੇਟਫਾਰਮ ਲੱਗੂਗਾ, ਓਰੀਜਨਲ ਲੱਗੂਗਾ ਔਰ ਆਪਣੇ ਟਰੈਕਟਰ ਤੇ ਲੱਗੂਗਾ।
ਹਾਂ
ਤੁਹਾਨੂੰ ਅੱਜ ਦੱਸਤਾ ਵੀਡੀਓ 'ਚ ਇਹ ਗੱਲ।
ਹਾਂ ਆਪਾਂ ਲਾਵਾਂਗੇ ਆਪਣੀ ਤਰਕੀਬ ਨਾਲ।
ਓਰੀਜਨਲ ਲਾਵਾਂਗੇ, ਪਰ ਓਰੀਜਨਲ ਲਾਵਾਂਗੇ ਇਹੋ ਜਿਹਾ।
ਹਾਂ, ਜਮਾਂ ਹੀ, ਚਾਹੇ ਬਣਵਾ ਆਪ ਬਣਵਾ ਕੇ ਲਾਈਏ, ਚਾਹੇ ਇਹ ਖਰੀਦ ਕੇ ਲਾਈਏ ਕਿਤੇ, ਚਾਹੇ ਜੁਗਾੜ ਲਾ।
ਹਾਂ, ਜਾਣੀ ਕੰਪਨੀ ਵਾਲੇ ਵੀ ਕਹਿੰਦੇ ਨੇ ਵੀ ਦੋ ਹਜ਼ਾਰ ਛੱਬੀ 'ਚ ਦੇਣ ਲੱਗ ਜਾਣਗੇ ਉਹ ਸਪੇਅਰ ਪਾਰਟ ਆ ਜਿਹੜਾ, ਵੀ ਉਹ ਵੀ ਲਾ ਸਕਦੇ ਆਪਾਂ।
ਹੂੰ ਹੂੰ ਫਿਰ ਐਂ ਆ ਨਾ, ਉਹ ਕੰਪਨੀ ਹਲੇ ਤਾਂ ਨਹੀਂ ਦਿੰਦੀ, ਇਹਦੀ ਰੀਸੇਲ ਘੱਟ ਜੂਗੀ। ਕੰਪਨੀ ਨੇ ਵੀ ਸਾਰੀਆਂ ਚੀਜ਼ਾਂ ਦੇਖਦੀ ਆ ਨਾ।
ਹੂੰ ਹੂੰ ਇੱਕ ਆਹ ਪੁੱਛ ਭਾਂਤੀ ਨੂੰ, ਜੇ ਮਿਲ ਜਾਵੇ ਯਾਰ, ਆਪਾਂ ਲੈ ਚੱਲਾਂਗੇ ਆਪਣੇ ਵਾਲੇ ਦੇ ਨਾਲ।
ਆਹ ਡੰਡਾ ਟੰਗਣ ਵਾਲਾ, ਡੰਡਾ ਟੰਗਣ ਵਾਲਾ ਉਹ ਹਲੇ ਨਹੀਂ ਕੁਛ ਵੀ ਦਿੰਦੇ ਹੈਗੇ ਸਪੇਅਰ ਪਾਰਟ ਉਹ।
ਹੂੰ, ਬਹੁਤ ਔਖਾ ਯਾਰ ਉਹਦਾ।
ਇਹ ਤਾਂ ਆਪਾਂ ਬਣਾ ਦਾਂਗੇ ਸਿੰਪਲ, ਕਿੱਡੀ ਗੱਲ, ਆਪਾਂ ਇਹਦੂ ਵੀ ਵਧੀਆ ਬਣਾ ਦਾਂਗੇ। ਆਹ ਜੋੜ ਕੇ ਸਮਾਂ ਤੇ ਇੱਧਰੋਂ ਲਾ ਦਾਂਗੇ ਟਰਾਲੀ ਵਾਲਾ ਜੈਕ ਵੀ ਐਂ ਪਾਇਆ ਇਹਦੇ ਨਾਲ ਦਾ ਐਂ ਵਾਲਾ ਸਿਸਟਮ। ਨਾਲੇ ਕੀ ਕਹਿੰਦੇ ਸੀ, ਦੇਖ ਲਾ ਆ ਵੀ ਟਰੈਕਟਰ ਆ ਸੱਤ ਸੌ ਪੈਂਤੀ, ਆਪਣੇ ਲਈ ਵਿਆਹ ਹੁੰਦਾ ਸੀ ਉਹ ਪਹਿਲਾਂ
ਮਹਾ ਇੱਕ ਚਲੋ ਬਾਈ, ਆਹ ਟਰੈਕਟਰ ਅਸੀਂ ਨੇ ਇੰਨਾ ਚਲਾਇਆ ਨਾ, ਐ ਅਸਮਾਨ ਨੂੰ ਸਿੱਧਾ ਕਰ ਦਿੰਦੇ ਤੇ, ਪਰ ਆਪਣੇ ਵਾਲਾ ਕੱਲਾ ਐਫ ਹੀ ਨਹੀਂ, ਐਫ ਹੀ ਨਹੀਂ ਤੀ, ਆਪਣੇ ਵਾਲਾ ਸਿੰਪਲ ਤੀ ਬਾਈ।
ਖੜਾ ਕਰ ਦਿੰਦੇ ਸੀ ਸੱਤਾ ਇਹਨੂੰ। ਹਾਂ, ਉਹਦੀ ਕਿਰਾ ਨਾ ਮੋਡੀਫਾਈ ਵੀ ਕਰਾ ਦਾ ਵੀ।
ਉਹ ਟਰੈਕਟਰ ਵੀ ਨਾ ਅਸੀਂ ਨੇ ਇੰਨਾ ਕੁ ਮੋਡੀਫਾਈ ਕਰਾਤਾ ਤੀ। ਤੁਹਾਨੂੰ ਮੈਂ ਦੱਸਦਾ, ਜਦ ਚਲੋ ਜਦ ਤਾਂ ਵੀਡੀਓ ਵੂਡੀਓ ਦਾ ਇੰਨਾ ਟ੍ਰੈਂਡ ਨਹੀਂ ਤੀ ਹੁੰਦਾ ਹੈਗਾ ਹਨਾ, ਜਿਹੜਾ ਆਹ ਹਿੱਸਾ ਹੈ ਆਪਾਂ ਨੇ ਆਹ ਹਿੱਸਾ ਵੀ ਉਹਦੇ ਮੁੜਮਾ ਲਾਤਾ ਤੀ, ਜਮਾ ਰੈਲਾ ਮੁੜਦਾ ਕਰਤਾ ਸੀਗਾ।
ਹਾਂ ਹੂੰ
ਔਰ ਇੰਨਾ ਕੁ ਸੋਹਣਾ ਟਰੈਕਟਰ ਚੱਲਦਾ ਹੁੰਦਾ ਸੀ ਵੀ ਗੱਲਾਂ ਜਦ ਲੋਕ ਐਂ ਕਹਿੰਦੇ ਹੁੰਦੇ ਤੇ ਬਾਈ ਵੀਹ ਦੀ ਮੋਟਰ ਕਹਿੰਦੇ ਲੈ ਇਹ ਖਿੱਚ ਲੂਗਾ, ਜਦ ਜਦ ਦੇ ਟਾਈਮ 'ਚ ਪੱਚੀ ਪੱਚੀ ਦੀਆਂ ਮੋਟਰਾਂ ਸਾਡੀਆਂ ਸੱਤ ਸੌ ਪੈਂਤੀ ਨਾਲ ਚਲਾਈਆਂ ਹੋਈਆਂ ਨੇ,
ਹੂੰ ਬਾਕੀ ਬਈ ਜ਼ੋਰ ਉਹ ਚ ਵੀ ਬਹੁਤ ਦੀ, ਉਹਦੇ ਨਾਲ ਨਾ ਉਰੇ ਕਰਾਂ ਐ ਹੁੱਕ ਪਾਈ ਵੀ ਦੀ, ਜੌਂਡੀਅਰ ਦੀ ਹੁੱਕ ਪਾ ਲਈ ਅਸੀਂ ਚੌੜੀ, ਇਹਦੀ ਚੌੜੀ ਘੱਟ ਆ ਨਾ, ਇੱਥੋਂ ਪਾੜਤੀ ਦੀ ਜੌਂਡੀਅਰ ਦੀ ਹੁੱਕ ਸੱਤ ਸੌ ਪੈਂਤੀ ਨਾਲ ਅਸੀਂ।
ਚਲਾਇਆ ਬਹੁਤ। ਹੂੰ ਬਾਈ ਹੁਣ ਵਾਲੀਆਂ ਟਰਾਲੀਆਂ ਜਦ ਅਸੀਂ ਇਹਦੇ ਨਾਲ ਕੱਢਦੇ ਰਹੇ ਹਾਂ, ਜਿਹੜੀ ਟਰਾਲੀਆਂ ਉਹੀ ਨੇ ਜਾਂ ਬਿਲਗੇ ਵਾਲੀ ਟਰਾਲੀ ਮਸ਼ਹੂਰ ਹੁੰਦੀ ਸੀ ਸੋਲਾਂ ਫੁੱਟੀ ਫੁੱਲ ਬੜੇ ਬੈੱਡ ਵਾਲੀ, ਅਸੀਂ ਇਹਦੇ ਨਾਲ ਕੱਢਦੇ ਰਹੇ, ਬਹੁਤ ਚਲਾਏ।
ਦੇਖ ਲੈ, ਨਾਲ ਜੌਂਡੀਅਰ ਦੀ ਹੁੱਕ ਹੈਵੀ ਹੁੰਦੀ ਹੈ। ਹਾਂ, ਫੁੱਲ ਬਈ ਸਿਰਾ ਕੰਮ। ਬਾਕੀ ਦੇਖੋ ਫਿਰ ਪ੍ਰੋਟੈਕ ਤੇ ਦੂਜੇ ਦੋਹੇ ਸੇਮ ਹਨਾ।
ਥੋੜਾ ਜਿਹਾ ਡ- ਰੰਗ ਡਾਰਕ ਆ ਇਹ ਬਸ।
ਹੂੰ ਨਾ ਹੁਣ ਦੇਖ, ਹੁਣ ਸ਼ਾਮ ਹੋ ਗਈ ਨਾ, ਹੁਣ ਡਾਰਕ ਲੱਗ ਰਿਹਾ, ਜੇ ਧੁੱਪ ਪੈਂਦੀ ਹੁੰਦੀ ਆ ਫੇਰ ਜਮਾਂ ਹੀ ਐ ਬਹੁਤ ਜ਼ਿਆਦਾ ਸ਼ਾਈਨ ਕਰਦਾ।
ਹੂੰ
ਚਾਹ ਪੀ ਲਈਏ ਬਾਈ ਹੁਣ, ਸਬਸਕ੍ਰਾਈਬ ਕਰ ਲਿਓ ਬਾਕੀ ਬਾਈ ਚੈਨਲ ਆਪਣਾ, ਘੈਂਟ ਘੈਂਟ ਵੀਡੀਓ ਦੇਖਣ ਵਾਸਤੇ। ਤੇ ਰੇਸ ਬੜੀ ਸਮੂਥ ਹੈ ਇਹਦੀ।
ਤੇ ਬਾਈ ਇੱਕ ਤੁਹਾਨੂੰ ਹੋਰ ਦੱਸਦੇ ਆ, ਥੋੜੇ ਦਿਨਾਂ ਤੱਕ ਇੱਕ ਸੱਤ ਸੌ ਚੁਤਾਲੀ ਹੋਰ ਜਾ ਰਿਹਾ ਆਪਣੇ ਕੋਲ, ਬੱਬੀ ਬਾਈ ਨੂੰ ਲੈਣਾ ਇਹ ਹੁਣ ਆਪਾਂ ਨੇ ਇੱਕ ਚਲਾ ਲਿਆ Tractor, ਸੋਹਣਾ ਬਾਈ, ਉਹ ਵੀ ਪੂਰਾ ਘੈਂਟ ਚੱਲਦਾ।
ਹੂੰ
ਚਲੋ ਪਹਿਲਾਂ ਆਪਾਂ ਨੇ ਚਲਾਇਆ ਨਹੀਂ ਤੀ ਐਂ ਤਾਂ, ਚਲੋ ਆਪਾਂ ਨੂੰ ਪਤਾ ਹੀ ਆ ਵੀ ਇੰਜਣ ਉਂਜਣ ਬਾਈ ਸੇਮ ਆ।
ਹੂੰ
ਜਿਹੜਾ ਪਹਿਲਾਂ ਹੁੰਦਾ ਸੀ ਤੇਤੀ ਤੇਤੀ ਸੌ ਸੱਤ ਸੀਸੀ ਵਾਲਾ ਉਹ ਇੰਜਣ ਆ, ਇਹਨਾਂ 'ਚ ਚਲੋ ਚੌਂਤੀ ਸੌ ਅਠੱਤਰ ਕਰਤਾ ਤੇ ਬਾਕੀ ਸੇਮ ਆ। ਹੁਣ ਆ ਵੀ ਅੱਠ ਸੌ ਪਚਵੰਜਾ, ਉਹ 'ਚ ਸੱਤ ਸੌ ਚੁਤਾਲੀ ਆ, ਫਰਕ ਕੋਈ ਨਹੀਂ ਹੈਗਾ, ਪਰ ਕੀਮਤ ਦਾ ਫਰਕ ਆ। ਇਹ ਚੀਜ਼ ਦੇਖ ਲਓ ਤੁਸੀਂ।
ਐਂ ਤਾਂ ਕੋਈ ਇੰਜਣ ਉਂਜਣ ਚ ਮਾੜਾ ਮੋਟਾ ਹੋਣਾ ਕਿ ਨਾ ਜਮਾ ਹੀ ਨਹੀਂ?
ਐਂ ਤਾਂ ਹੁਣ ਇਹ ਅੱਠ ਸੌ ਪਚਵੰਜਾ, ਇਹਦਾ ਤਾਂ ਚੌਂਤੀ ਸੌ ਅਠੱਤਰ ਆ ਸੀਸੀ ਇੰਜਣ ਤਾਂ।
ਠੀਕ ਹੈ ਠੀਕ ਹੈ।
ਜਾਣੀ ਊਂ ਗੱਲ ਕਰਦੇ ਆ ਵੀ ਮਤਲਬ ਊਂ ਤੁਸੀਂ ਦੇਖਣ ਨੂੰ ਇੱਕ ਚੀਜ਼ ਆ ਸਾਰੀ, ਜ਼ੋਰ ਵੀ ਯਾਰ ਸਹੀ ਮਾਰਦਾ ਉਹ।
ਦੇਖਣ ਨੂੰ ਨਹੀਂ ਪਤਾ ਲੱਗਦਾ ਜੇ ਵੀ ਸਟicker ਚੇਂਜ ਕਰਦੀ ਹੈ।
ਆਪਣੀ ਕੀਮਤ ਕੀਮਤ ਦੇ ਤੇ ਪਾਵਰ ਦੇ ਹਿਸਾਬ ਨਾਲ ਉਹ ਜ਼ੋਰ ਪੂਰਾ ਵਧੀਆ ਮਾਰਦਾ।
ਵਧੀਆ ਬਾਈ, ਕੀਮਤ ਦਾ ਕੀਮਤ ਦਾ ਪੈ ਜਾਂਦਾ ਕਿੰਨੇ ਕੁ ਦਾ, ਦੋ ਕੁ ਲੱਖ ਦਾ ਫਰਕ ਪੈ ਜਾਂਦਾ
ਜਿਵੇਂ ਆ ਇਹਦੇ ਨਾਲ ਤਾਂ ਬਹੁਤ ਫਰਕ ਪੈ ਜਾਂਦਾ, ਇਹਦੇ ਨਾਲ ਤਾਂ ਪ੍ਰੋਟੈਕ ਨਾਲ ਤਾਂ ਡੇਢ ਪੌਣੇ ਦੋ ਲੱਖ, ਦੋ ਦੋ ਲੱਖ ਤੋਂ ਵੀ ਉਹ ਮੰਨ ਕੇ ਚੱਲ ਫੋਰ ਵੀ ਲਾ ਜੂਗਾ, ਇਹ ਟੂ ਵੀ ਲਾ ਕੇ ਵੀ ਮੰਨ ਕੇ ਚੱਲ ਲੱਖ ਡੇਢ ਲੱਖ ਦਾ ਫਰਕ ਹੋਊਗਾ।
ਪ੍ਰੋਟੈਕ ਨਾਲੋਂ ਤਾਂ। ਹੂੰ ਠੀਕ ਆ ਬਾਈ, ਜੇ ਤੁਹਾਡਾ ਬਜਟ ਘੱਟ ਆ ਤੁਸੀਂ ਉਹ ਲੈ ਸਕਦੇ ਹੋ ਯਾਰ। ਜੇ ਹਾਂ ਠੀਕ ਆ ਤੁਹਾਡਾ ਬਜਟ ਵਧੀਆ, ਫਿਰ ਤੁਸੀਂ ਇਹ ਲੈ ਸਕਦੇ ਹੋ।
ਹੂੰ।
ਆਪਣੇ ਬਜਟ ਦੇ ਹਿਸਾਬ ਨਾਲ ਆਪਾਂ ਨੂੰ ਦੇਖਣਾ ਚਾਹੀਦਾ। ਇਹਦੀ ਟੈਂਕੀ, ਬਾਕੀ ਟੈਂਕੀ ਚੇਂਜ ਕਰਤੀ ਬਾਈ ਇਹਦੀ, ਸੱਤਰ ਲੀਟਰ ਦੀ ਟੈਂਕੀ ਹੈ, ਇਹ ਦੱਸਣੀ ਭੁੱਲ ਗਏ ਆਪਾਂ। ਇਹਦੀ ਟੈਂਕੀ ਹੁਣ ਜਿਹੜੀ ਉਹ ਪਲਾਸਟਿਕ ਦੀ ਆ, ਪਹਿਲਾਂ ਆਉਂਦੀ ਤੀ ਜਿਹੜੀ ਇਹਦੀ ਦੂਜੇ ਦੀ ਆਉਂਦੀ ਹੈ, ਇਹ ਲੋਹੇ ਵਾਲੀ ਆਉਂਦੀ ਹੈ। ਦੇਖੋ ਉਹ 'ਚ ਤੇਲ ਮਤਲਬ ਜ਼ਿਆਦਾ ਸਾਫ਼ ਰਹਿੰਦਾ ਪਲਾਸਟਿਕ ਵਾਲੀ 'ਚ ਲੋਹੇ ਵਾਲੀ ਨਾਲੋਂ। ਪਲਾਸਟਿਕ ਵਾਲੀ ਵਧੀਆ ਹੈ, ਪਤਾ ਨਹੀਂ ਪਲਾਸਟਿਕ ਦੀ ਹੁੰਦੀ ਹੈ ਕਾਹਦੀ ਹੁੰਦੀ ਹੈ ਇਹ, ਪਰ ਜਿਵੇਂ ਦੂਜੇ ਟਰੈਕਟਰਾਂ ਦੇ ਆਉਂਦੀ ਆ ਉਹ ਇਹ।